ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰ ਬਾਣੀ ਕਹੇ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੀ। ਗੁਰ ਬਾਣੀ ਕਹੇ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੀ। ਪਰਮ ਸਨਮਾਨਯੋਗ ਸਤਸੰਗੀ ਜਨੋ, ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਸਦਕਾ ਆਪਾਂ ਨੂੰ ਸਤ ਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ। ਆਓ ਜੀ, ਲੜੀਵਾਰ ਸ਼ਬਦ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਪਹਿਲਾਂ ਸਰਵਣ ਕਰੀਏ ਜੀ, ਅਤੇ ਉਪਰੰਤ ਆਪਾਂ ਗੁਰੂ ਜੀ ਦੀ ਕਿਰਪਾ ਦੁਆਰਾ ਸ਼ਬਦ ਵਿਚਾਰ ਸਰਵਣ ਕਰਾਂਗੇ ਜੀ। ਸਾਰੇ ਭੈਣ ਭਾਈ ਫਤਿਹ ਦੀ ਸਾਂਝ ਪਾਈਏ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਪਵਿੱਤਰ ਸ਼ਬਦ ਪਹਿਲਾਂ ਸਰਵਣ ਕਰੀਏ। ਸੋ ਕਿਰਪਾ ਕਰੋ ਜੀ, ਚੁੱਪ ਦਾ ਦਾਨ ਬਖਸ਼ਿਓ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ। ਕੋਖੇ ਸ਼ਾਸਤਰ ਵੇਦ ਸਭ, ਆਨ ਨ ਕਥਤਉ ਕੋਏ। ਆਦਿ ਜੁਗਾਦਿ ਹੋਣ ਹੋਵਤ, ਨਾਨਕ ਏਕੈ ਸੋਏ। ਪੌੜੀ। ਘੱਗਾ ਘਾਲਹੁ ਮਨਹਿ ਏਹ, ਬਿਨ ਹਰ ਦੂਸਰ ਨਾਹੀ। ਨਹਿ ਹੋਆ ਨਹਿ ਹੋਵਨਾ, ਜਤ ਕਤ ਓਹੀ ਸਮਾਹੀ। ਕੂਲਹਿ ਤਉ ਮਨ ਜੋ ਆਵਹਿ ਸਰਨਾ, ਨਾਮ ਤਤ ਕਲ ਮਹਿ ਪੁਨਹ ਚਰਨਾ।
ਘਾਲ ਘਾਲ ਅਨਿਕ ਪਛਤਾਵਹਿ, ਬਿਨ ਹਰ ਭਗਤ ਕਹਾਂ ਥਿਤ ਪਾਵਹਿ। ਕੂਲ ਮਹਾਰਸ ਅੰਮ੍ਰਿਤ ਤਹਿ ਪੀਆ, ਨਾਨਕ ਹਰ ਗੁਰ ਜਾ ਕੋ ਦੀਆ। ਕੂਲ ਮਹਾ ਰਸ ਅੰਮ੍ਰਿਤ ਤਹਿ ਪੀਆ, ਨਾਨਕ ਹਰ ਗੁਰ ਜਾ ਕੋ ਦੀਆ। ਸੋ ਸਤਸੰਗੀ ਜਨੋ, ਇਹ ਪਾਵਨ ਸ਼ਬਦ ਆਪਾਂ ਜੀ ਸਰਵਣ ਕੀਤਾ ਹੈ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ, ਗੁਰੂ ਅਰਜਨ ਦੇਵ ਸਾਹਿਬ ਜੀ ਬਖਸ਼ਿਸ਼ ਕਰਕੇ ਸਾਨੂੰ ਸਮਝਾ ਰਹੇ ਹੈ, ਸ਼ਲੋਕ ਦੇ ਵਿੱਚ ਬਖਸ਼ਿਸ਼ ਕਰ ਰਹੇ ਹੈ। ਕਹਿਣ ਲੱਗੇ, ਘੋਖੇ ਸ਼ਾਸਤਰ ਵੇਦ ਸਭ, ਸਾਰੇ ਵੇਦ, ਚਾਰ ਵੇਦ ਸ਼ਾਸਤਰ ਸਾਰੇ ਕਹਿੰਦੇ ਪੜ੍ਹ ਕੇ ਵਿਚਾਰ ਕੇ ਵੇਖ ਲਏ, ਆਨ ਨ ਕਥਤੋਂ ਕੋਈ। ਸਾਰਿਆਂ 'ਚ ਇਹ ਪ੍ਰਾਪਤ ਹੁੰਦਾ ਹੈ ਕਿ ਇੱਕ ਸਰਬ ਸ਼ਕਤੀਮਾਨ ਪਰਮਾਤਮਾ ਜ਼ਰੂਰ ਹੈ, ਇਸ ਤੋਂ ਬਿਨਾਂ ਪਰਮਾਤਮਾ ਦੀ ਵਰਗਾ ਸਦਾ ਰਹਿਣ ਵਾਲਾ ਹੋਰ ਕੋਈ ਨਹੀਂ ਹੈ। ਆਨ ਹੋਰ ਦੂਜਾ ਕੋਈ ਨਹੀਂ ਹੈ। ਆਦ ਜੁਗਾਦੀ ਹੁਣ ਹੋਵਤ, ਨਾਨਕ ਏਕੈ ਸੋਈ। ਇਹ ਪਤਾ ਲੱਗਦਾ ਹੈ ਜਿਹੜਾ ਪ੍ਰਭੂ ਆਦ ਤੋਂ ਲੈ ਕੇ ਜੁਗਾਦ ਜੁਗਾਂ ਤੋਂ ਲੈ ਕੇ ਸੱਚ ਹੈ, ਹੁਣ ਹੋਵਤ, ਜਿਹੜਾ ਹੁਣ ਵੀ ਸੱਚ ਹੈ, ਨਾਨਕ ਏਕੈ ਸੋਏ। ਹੇ ਨਾਨਕ, ਜਿਹੜਾ ਪ੍ਰਭੂ ਸਦਾ ਵਾਸਤੇ ਇੱਕੋ ਪਰਮਾਤਮਾ ਹੈ ਜਿਹੜਾ ਸਦਾ ਵਾਸਤੇ ਹਾਜ਼ਰ ਹੋਵੇਗਾ, ਸੱਚਾ ਹੈ, ਸਦਾ ਵਾਸਤੇ ਰਹਿਣ ਵਾਲਾ ਹੈ। ਇਹ ਜੀ ਸਾਨੂੰ ਪੜ੍ਹਿਆ ਪਤਾ ਲੱਗਦਾ ਹੈ। ਪੰਜਵੇਂ ਪਾਤਸ਼ਾਹ ਕਹਿੰਦੇ, ਪਰਮਾਤਮਾ ਤੋਂ ਬਿਨਾਂ ਸਦਾ ਰਹਿਣ ਵਾਲਾ ਇੱਥੇ ਕੋਈ ਨਹੀਂ ਹੈ। ਇਸ ਕਰਕੇ ਸਿੱਖਾ ਉਸ ਪ੍ਰਭੂ ਦਾ ਸਿਮਰਨ ਕਰਿਆ ਕਰ ਜਿਹੜਾ ਨਾ ਜਾਂਦਾ ਹੈ, ਨਾ ਆਉਂਦਾ ਹੈ, ਨਾ ਜੰਮਦਾ ਹੈ ਤੇ ਨਾ ਮਰਦਾ ਹੈ। ਉਸ ਪ੍ਰਭੂ ਦਾ ਸਿੱਖ ਨੇ ਸਿਮਰਨ ਕਰਨਾ ਹੈ, ਉਹਦੀ ਹੋਂਦ ਨੂੰ ਹਰ ਥਾਂ ਤੇ ਸਮਝਣਾ ਹੈ। ਬਸ ਬਹੁਤ ਵੱਡੀ ਭਗਤੀ ਹੈ। ਅੱਗੇ ਮਹਾਰਾਜ ਜੀ ਪੌੜੀ ਉਚਾਰਦੇ ਹੈ, ਪੌੜੀ ਇੱਕ ਛੰਦ ਦਾ ਨਾਮ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਕਹਿਣ ਲੱਗੇ, ਘੱਗਾ ਘਾਲਹੁ ਮਨਹਿ ਇਹ ਬਿਨ ਹਰ ਦੂਸਰ ਨਾਹੀ। ਕਹਿੰਦੇ ਚਾਹੀਦਾ ਤਾਂ ਇਹ ਹੈ, ਘੱਗਾ ਅੱਖਰ ਵਰਤ ਕੇ ਪਾਤਸ਼ਾਹ ਜੀ ਦੱਸਦੇ, ਘਾਲਹੁ ਮਨਹਿ ਇਹ, ਸੰਸਾਰੀ ਦੁਨੀਆ ਦੇ ਲੋਕੋ ਮਨ ਦੇ ਵਿੱਚ ਇਹ ਪੱਕਾ ਵਿਸ਼ਵਾਸ ਕਰ ਲਓ। ਘਾਲਹੁ ਮਨਹਿ ਇਹ, ਮਨ ਦੇ ਵਿੱਚ ਇਹ ਵਿਸ਼ਵਾਸ ਕਰਨਾ ਪਵੇਗਾ ਕਿ ਬਿਨ ਹਰ ਦੂਸਰ ਨਾਹੀ, ਕਿ ਉਸ ਪਰਮਾਤਮਾ ਤੋਂ ਬਿਨਾਂ ਦੂਜਾ ਰਹਿਣ ਵਾਲਾ ਕੋਈ ਨਹੀਂ ਹੈ। ਜਦੋਂ ਹੈ ਹੀ ਕੋਈ ਨਹੀਂ ਦੂਜਾ ਰਹਿਣ ਵਾਲਾ, ਸਿੱਖ ਫਿਰ ਹੋਰ ਕਿਸੇ ਨੂੰ ਕਿਉਂ ਮੰਨੇ ਪੂਜੇ ਜੀ? ਸਿੱਖ ਤਾਂ ਇੱਕ ਪਰਮਾਤਮਾ ਦਾ ਉਪਾਸਕ ਆ ਨਾ। ਬਿਨ ਹਰ ਦੂਸਰ ਨਾਹੇ। ਪਾਤਸ਼ਾਹ ਜੀ ਕਹਿਣ ਲੱਗੇ, ਨਹਿ ਹੋਵਾ ਨਹਿ ਹੋਵਨਾ ਜਤ ਕਤ ਉਹੀ ਸਮਾਹੇ। ਨਾ ਤਾਂ ਉਹਦੇ ਵਰਗਾ ਕੋਈ ਹੋਇਆ ਇਸ ਤੋਂ ਪਹਿਲਾਂ, ਨਾ ਅੱਗੇ ਵਾਸਤੇ ਹੋਣਾ ਹੈ। ਲਿਖ ਕੇ ਗਰੰਟੀ ਦਿੰਦੇ ਪੰਜੇ ਪਾਤਸ਼ਾਹ, ਜਤ ਕਤ ਉਹੀ ਸਮਾਏ, ਜਿੱਥੇ ਕਿੱਥੇ ਉਹ ਪਰਮਾਤਮਾ ਆਪ ਹੀ ਸਮਾਇਆ ਹੋਇਆ। ਹਰ ਥਾਂ ਤੇ ਸਰਵ ਵਿਆਪਕ ਹੈ, ਹਰ ਥਾਂ ਤੇ ਹਾਜ਼ਰ ਨਾਜ਼ਰ ਹੈ। ਇਸ ਕਰਕੇ ਇਹ ਪ੍ਰਾਣੀ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋ ਜਾਣਾ ਚਾਹੀਦਾ ਹੈ। ਪ੍ਰਸ਼ਨ ਕਰਤਾ ਕਹਿੰਦਾ ਜੀ ਲੀਨ ਤਾਂ ਹੋਣ ਨੂੰ ਯਤਨ ਕਰਦਾ ਹੈ, ਪਰ ਲੀਨ ਹੋਇਆ ਨਹੀਂ ਜਾਂਦਾ। ਸੰਸਾਰੀ ਰਜੇਵਿਆਂ ਦੇ ਵਿੱਚ ਪ੍ਰਾਣੀ ਲਵਾਈ ਮਾਨ ਹੈ, ਰੁੱਝਿਆ ਪਿਆ। ਪਾਤਸ਼ਾਹ ਜੀ ਕਹਿੰਦੇ, ਘੂਲਹਿ ਤੋ ਮਨ ਜੋ ਆਵਹਿ ਸਰਨਾ। ਹੇ ਮਨ, ਉਸ ਪਰਮਾਤਮਾ ਦੇ ਵਿੱਚ ਤਾਂ ਹੀ ਘੁਲੇਗਾ ਨਾ, ਤਾਂ ਹੀ ਲੀਨ ਹੋਵੇਗਾ, ਤਾਂ ਹੀ ਉਹਦੇ ਨਾਮ ਦਾ ਰਸ ਮਾਣੇਗਾ, ਤਾਂ ਹੀ ਮਿਲਾਪ ਦਾ ਰਸ ਮਾਣੇਗਾ, ਜੋ ਆਵਹਿ ਸਰਨਾ। ਜੇ ਪ੍ਰਭੂ ਦੀ ਸ਼ਰਨ ਚ ਆਵੇਂਗਾ ਫੇਰ ਹੀ ਹੋ ਸਕਦਾ ਨਾ। ਜੇ ਸ਼ਰਨ ਹੀ ਨਹੀਂ ਆਉਂਦਾ, ਉਹਦਾ ਸਿਮਰਨ ਹੀ ਨਹੀਂ ਕਰਦਾ, ਉਹਦੇ ਨਾਮ ਦੇ ਨਾਲ ਜੁੜਦਾ ਹੀ ਨਹੀਂ, ਫਿਰ ਕੀ ਭਲਾ ਹੋਵੇਗਾ? ਪਾਤਸ਼ਾਹ ਜੀ ਕਹਿਣ ਲੱਗੇ, ਨਾਮ ਤਤ ਕਲ ਮਹਿ ਪੁਨਹ ਚਰਨਾ। ਕਲ ਮਹਿ, ਇਹਦੇ ਅਰਥ ਕੀਤੇ ਹੈ ਵਿਦਵਾਨਾਂ ਨੇ, ਮਨੁੱਖਾ ਜਨਮ। ਕਹਿੰਦੇ ਮਨੁੱਖਾ ਜਨਮ ਦੇ ਵਿੱਚ ਮਨੁੱਖ ਕੀਤੇ ਹੋਏ ਮਾੜੇ ਕਰਮਾਂ ਦੇ ਪਾਪ ਤੋਂ ਡਰਨ ਵਾਸਤੇ ਪੁਨਹ ਚਰਨਾ ਧਾਰਮਿਕ ਕੰਮ ਕਰਦਾ ਹੈ ਵੀ ਮੈਂ ਪਾਪ ਤੋਂ ਬਚ ਜਾਵਾਂ। ਕਈ ਕਦੇ ਕੁਝ ਕਰਦਾ, ਕਦੇ ਕੁਝ ਜਾ ਕੇ ਕਿਤੇ ਮੱਥੇ ਟੇਕਦਾ, ਕਿਤੇ ਨਹਾ ਕੇ ਆਉਂਦਾ, ਕਿਤੇ ਕੁਝ ਕਰਦਾ, ਕਿਤੇ ਕੁਝ ਕਰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਨਾਮ ਤਤ, ਸਭ ਦਾ ਨਿਚੋੜ ਪ੍ਰਭੂ ਦਾ ਨਾਮ ਹੈ। ਨਾਮ ਹੀ ਕੀਤੇ ਹੋਏ ਪਾਪਾਂ ਨੂੰ ਕੱਟ ਸਕਦਾ ਹੈ, ਨਾਮ ਹੀ ਸ਼ਾਂਤੀ ਬਖਸ਼ਿਸ਼ ਕਰਦਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਘਾਲ ਘਾਲ ਅਨਕ ਪਛਤਾਵਹਿ। ਬਹੁਤ ਲੋਕ ਪਾਪਾਂ ਤੋਂ ਬਚਣ ਵਾਸਤੇ ਕਰਮ ਕਾਂਡ ਕਰਦੇ ਐ, ਜ਼ੋਰ ਲਾ ਕੇ ਹੰਭ ਜਾਂਦੇ ਸਾਰੀ ਉਮਰ, ਆਖਰ ਨੂੰ ਪੱਲੇ ਕੱਖ ਨਹੀਂ ਪੈਂਦਾ, ਪਛਤਾਉਂਦੇ ਸੰਸਾਰ ਤੋਂ ਚਲੇ ਜਾਂਦੇ। ਘਾਲ ਘਾਲ ਅਨਕ ਪਛਤਾਵਹਿ। ਅਨੇਕਾਂ ਜੀ ਇੱਥੇ ਕਰਮ ਕਾਂਡ ਕਰਦੇ ਕਰਦੇ, ਯਤਨ ਕਰਦੇ ਕਰਦੇ ਪਾਪਾਂ ਤੋਂ ਬਚਣ ਵਾਸਤੇ, ਕਹਿੰਦੇ ਆਖਰ ਨੂੰ ਪਛਤਾਉਂਦੇ ਸੰਸਾਰ ਤੋਂ ਚਲੇ ਜਾਂਦੇ ਐ, ਸ਼ਾਂਤੀ ਨਹੀਂ ਮਿਲਦੀ। ਤੇ ਪੰਜਵੇਂ